ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਾਲ ਮੌਜੂਦ ਨੇ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਅਤੇ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਸਰਦਾਰ ਮਾਲਵਿੰਦਰ ਸਿੰਘ ਜੀ ਕੰਗ, ਜੋ ਕਿ ਯੂਕੇ ਦੀ ਨਿੱਜੀ ਫੇਰੀ ਤੇ ਆਏ ਨੇ ਤੇ ਅੱਜ ਸਾਡੇ ਨਾਲ ਅਹ, ਗੱਲਬਾਤ ਕਰਨ ਲਈ ਮੌਜੂਦ ਨੇ। ਸਭ ਤੋਂ ਪਹਿਲਾਂ ਤਾਂ ਕੰਗ ਸਾਹਿਬ, ਤੁਹਾਡਾ ਯੂਕੇ ਸਵਾਗਤ ਹੈ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਤੇ ਕੰਗ ਸਾਹਿਬ, ਅਮ, ਹਾਲ ਹੀ ਵਿੱਚ ਜਿਹੜੇ ਅਹ, ਲੁਧਿਆਣਾ ਜਿਮਨੀ ਚੋਣ 'ਚ ਜਿਹੜੀ ਪਾਰਟੀ ਦੀ ਸ਼ਾਨਦਾਰ ਜਿੱਤ ਹੋਈ ਹੈ, ਉਹਦੇ ਬਦਲੇ ਤੁਹਾਨੂੰ ਮੁਬਾਰਕਾਂ ਦਿੰਦੇ ਆ ਤੇ ਆਸ ਕਰਦੇ ਹਾਂ ਕਿ ਅੱਗੇ ਵੀ ਤੁਸੀਂ ਇਸੇ ਤਰ੍ਹਾਂ ਜਿਹੜਾ ਲੋਕ ਭਲਾਈ ਦੇ ਕਾਰਜ ਆ, ਪੰਜਾਬ ਦੇ ਵਿਕਾਸ ਲਈ ਜਿਹੜੀ ਉਹ ਆਪਣੇ ਜਿਹੜੀ ਇਹ ਮਿਹਨਤ ਕਰਦੇ ਰਹੋਗੇ। ਤੁਸੀਂ ਯੂਕੇ ਫੇਰੇ ਤੇ ਆਏ ਜੇ, ਕੁਝ ਅਹ, ਪ੍ਰਵਾਸੀ ਪੰਜਾਬੀਆਂ ਨੂੰ ਸੁਨੇਹਾ ਜਾਂ ਕੋਈ ਦੇਣਾ ਚਾਹੋ ਅਹ, ਕੋਈ ਅਹ,
ਦੇਖੋ, ਇਸ ਤਰ੍ਹਾਂ ਹੈ, ਲੁਧਿਆਣਾ ਦਾ ਜਿੱਥੇ ਤੱਕ ਸਵਾਲ ਹੈ, ਲੁਧਿਆਣਾ ਸਾਡੇ ਲਈ ਇੱਕ ਬੜੀ ਵੱਡੀ ਚੁਣੌਤੀ ਸੀ ਕਿਉਂਕਿ ਸਾਡੇ ਮਰਹੂਮ ਐਮਐਲਏ ਗੋਗੀ ਸਾਹਿਬ ਦੀ ਡੈਥ ਹੋਣ ਕਰਕੇ ਸੀਟ ਖਾਲੀ ਹੋਈ ਸੀ।
ਹਾਂਜੀ ਹਾਂਜੀ
ਔਰ ਪਾਰਟੀ ਨੇ ਉੱਥੋਂ ਦੀ ਡੈਮੋਗ੍ਰਾਫੀ ਨੂੰ ਸਮਝਦੇ ਹੋਏ, ਕਿਉਂਕਿ ਪੂਰਾ ਇੰਡਸਟਰੀਅਲ ਜਿਹੜੇ ਲੋਕਾਂ ਦਾ ਉੱਥੇ ਵਸੇਵਾ ਹੈ, ਇੰਡਸਟਰੀਲਿਸਟ ਜ਼ਿਆਦਾ ਲੋਕ ਹੈ ਉਸ ਹਲਕੇ 'ਚ, ਔਰ ਸੰਜੀਵ ਅਰੋੜਾ ਜਿਹੜੇ ਸਾਡੇ ਕੈਂਡੀਡੇਟ, ਉਹ ਖੁਦ ਵੀ ਇੰਡਸਟਰੀ ਨਾਲ ਜੁੜੇ ਔਰ ਉੱਥੋਂ ਦੇ ਬੜੇ ਰੀਨੋਨਡ ਸਮਾਜ ਸੇਵੀ ਆ ਲੁਧਿਆਣੇ ਦੇ।
ਹਾਂਜੀ ਹਾਂਜੀ ਹਾਂਜੀ
ਔਰ ਸਾਨੂੰ ਇਸ ਗੱਲ ਦੀ ਤਸੱਲੀ ਹੈ ਕਿ ਲੁਧਿਆਣਾ ਵੈਸਟ ਦੇ ਲੋਕਾਂ ਨੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੀਆਂ ਨੀਤੀਆਂ ਨੇ ਔਰ ਸੰਜੀਵ ਅਰੋੜਾ ਸਾਹਿਬ ਦੇ ਆਪਣੇ ਨਿੱਜੀ ਕਿਰਦਾਰ ਨੂੰ ਦੇਖਦੇ ਹੋਏ ਉਹਨਾਂ ਨੂੰ ਇੱਕ ਵੱਡੀ ਲੀਡ ਨਾਲ ਜਿਤਾਇਆ ਸੋ ਇਹਦੇ ਨਾਲ ਜ਼ਿੰਮੇਵਾਰੀ ਵਧੂਗੀ ਔਰ ਇੰਡਸਟਰੀ ਵਾਸਤੇ ਹੋਰ ਬਿਹਤਰ ਕਰ, ਕਿਉਂਕਿ ਪੰਜਾਬ ਦੀ ਬਹੁਤ ਵੱਡੀ ਜਿਹੜੀ ਕੰਟਰੀਬਿਊਸ਼ਨ ਪੰਜਾਬ ਦੀ ਇਕਨੋਮੀ 'ਚ ਉਹ ਲੁਧਿਆਣੇ ਦੀ ਹੈ, ਲੁਧਿਆਣੇ ਦੀ ਇੰਡਸਟਰੀ ਦੀ ਹੈ।
ਜੀ। ਹਾਂਜੀ
ਸੋ ਉਹਨਾਂ ਨੂੰ ਉਹਨਾਂ ਦੀਆਂ ਮੁਸ਼ਕਲਾਤ ਨੂੰ, ਚੀਜ਼ਾਂ ਨੂੰ ਬੜੀ ਮਾਈਨਿਊਟਲੀ ਸਮਝਣ ਵਾਲਾ ਬੰਦਾ ਹੁਣ ਉਹਨਾਂ ਦੀ ਨੁਮਾਇੰਦਗੀ ਕਰੂਗਾ, ਇਹ ਤਸੱਲੀ ਵਾਲੀ ਗੱਲ। ਦੂਜੀ ਗੱਲ ਜਿਹੜੀ ਐਨ ਆਰ ਆਈ ਭਾਈਚਾਰੇ ਦੀ, ਡੈਫੀਨਿਟਲੀ ਐਨ ਆਰ ਆਈਆਂ ਦਾ ਪੰਜਾਬ ਦੀ ਤਰੱਕੀ 'ਚ ਬਹੁਤ ਵੱਡਾ ਰੋਲ ਹੈ ਔਰ ਅਸੀਂ ਮੰਨਦੇ ਹਾਂ ਵੀ ਹਰੇਕ ਹਾਊਸ ਹੋਲਡ 'ਚੋਂ ਆਲਮੋਸਟ ਪਰਿਵਾਰ ਦਾ ਇੱਕ ਨਾ ਇੱਕ ਜੀ ਬਾਹਰਲੇ ਮੁਲਕਾਂ 'ਚ ਬੈਠਾ ਹੈ।
ਹਾਂਜੀ
ਔਰ ਮੈਂ ਖੁਦ ਵੀ ਇੱਥੇ, ਮੇਰਾ ਛੋਟਾ ਬ੍ਰਦਰ, ਸਾਡਾ ਪਰਿਵਾਰ ਦਾ ਇੱਥੇ ਹੀ ਹੈ, ਉੱਥੇ ਅੱਜ ਪਰਿਵਾਰਿਕ ਵਿਜ਼ਿਟ ਤੇ ਆਏ ਹਾਂ। ਤੋ ਐਨ ਆਰ ਆਈਆਂ ਨੂੰ ਤਾਂ ਮੇਰੀ ਬੇਨਤੀ ਹੈ ਵੀ ਪੰਜਾਬ ਨਾਲ ਜਿਸ ਤਰ੍ਹਾਂ ਉਹਨਾਂ ਦਾ ਮੋਹ ਇਹਨੂੰ ਬਣਾ ਕੇ ਰੱਖਣ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੰਜਾਬ ਨਾਲ ਜ਼ਰੂਰ ਜੋੜ ਕੇ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ, ਮੈਂ ਤੁਹਾਡੇ ਚੈਨਲ ਤੇ ਮੰਨਣ ਨੂੰ ਤਿਆਰ ਹਾਂ, ਐਨ ਆਰ ਆਈ ਭਾਈਚਾਰੇ ਨੂੰ ਨਿਰਾਸ਼ਾ ਵੀ ਹੁੰਦੀ ਹੈ, ਕਈ ਵਾਰ ਮੁਸ਼ਕਲਾਤ ਵੀ ਹੁੰਦੀ ਹੈ ਔਰ ਖਾਸ ਕਰ ਰਾਜਨੀਤਿਕ ਕਲਾਸ ਤੋਂ ਉਹਨਾਂ ਨੂੰ ਬਹੁਤ ਸਾਰੇ ਕਈ ਵਾਰ ਧੱਕੇ ਵੀ ਸਹਿਣੇ ਪੈਂਦੇ, ਲੇਕਿਨ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੋਸ਼ਿਸ਼ ਕਰ ਰਹੀ ਹੈ।
ਹਾਂਜੀ ਜੀ। ਜੀ ਜੀ ਹਾਂਜੀ
ਮੈਂ ਨਹੀਂ ਕਹਿੰਦਾ ਵੀ ਸਾਰਾ ਇਹੀ ਠੀਕ ਕਰਤਾ, ਲੇਕਿਨ ਕੋਸ਼ਿਸ਼ ਅਸੀਂ ਕਰ ਰਹੇ ਹਾਂ ਵੀ ਸਾਡਾ ਜਿਹੜਾ ਪ੍ਰਵਾਸੀ ਭਾਈਚਾਰਾ ਉਹਦਾ ਭਰੋਸਾ ਪੰਜਾਬ 'ਚ ਵਧੇ, ਉਹਦੀ ਹੋਰ ਪੰਜਾਬ ਨਾਲ ਲਗਾਵ ਵਧੇ, ਉਹਨਾਂ ਦੇ ਬੱਚਿਆਂ ਦਾ ਲਗਾਵ ਵਧੇ, ਕਿਉਂਕਿ ਗੁਰੂਆਂ ਦੀ ਧਰਤੀ ਹੈ, ਸਾਡਾ ਮੂਲ ਉਹ ਹੈ, ਸਾਡਾ ਵਿਰਸਾ, ਸਾਡਾ ਕਲਚਰ ਪੰਜਾਬ ਹੈ।
ਹਾਂਜੀ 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 ਹਾਂਜੀ
ਸਭ ਦੁਨੀਆ 'ਚ ਅਸੀਂ ਕਿਤੇ ਵੀ ਚਲੇ ਜਾਈਏ, ਸਾਡੀ ਪਛਾਣ ਪੰਜਾਬੀ ਆ।
ਉਸ ਪਛਾਣ ਨੂੰ ਬਣਾਏ ਰੱਖਣ ਲਈ, ਆਪਣੇ ਵਿਰਸੇ ਨੂੰ ਅੱਗੇ ਵਧਾਉਣ ਲਈ ਪੰਜਾਬ ਨਾਲ ਜੁੜੇ ਰਹਿਣ ਔਰ ਇਸੇ ਤਰੀਕੇ ਨਾਲ ਪੰਜਾਬ ਨਾਲ ਪਿਆਰ ਕਰਦੇ ਰਹਿਣ, ਇਹ ਮੇਰੀ ਉਹਨਾਂ ਨੂੰ ਜ਼ਰੂਰ ਬੇਨਤੀ।
ਕੰਗ ਸਾਹਿਬ, ਅੱਜ ਸਵੇਰੇ ਤੜਕੇ ਹੀ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੂੰ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਕਿ ਜਿਹੜੀ ਇਹ ਬਦਲਾਖੋਰੀ ਦੀ ਨੀਤੀ ਨਾਲ ਸਭ ਕੁਝ ਕੀਤਾ ਜਾ ਰਿਹਾ। ਕੀ ਕਹਿਣਾ ਚਾਹੁੰਦੇ ਇਸ ਗ੍ਰਿਫਤਾਰੀ ਬਾਰੇ?
ਦੇਖੋ, ਇਸ ਤਰ੍ਹਾਂ ਬਦਲਾਖੋਰੀ ਤੇ ਨਹੀਂ ਇਹਨੂੰ ਅਸੀਂ ਕਹਿ ਸਕਦੇ, ਕਿਉਂਕਿ ਮਜੀਠੀਆ ਸਾਹਿਬ ਤੇ ਕੇਸ ਤੇ ਬਾਦਲ ਸਾਹਿਬ ਦੀ ਸਰਕਾਰ ਦੇ ਟਾਈਮ ਹੋਇਆ ਹੁਣ ਦਾ ਤੇ ਹੋਇਆ ਨਹੀਂ।
ਜੀ, ਜੀ।
ਔਰ ਇਹਨਾਂ ਤੇ ਬਹੁਤ ਸੀਰੀਅਸ ਐਲੀਗੇਸ਼ਨ ਰਹੇ ਆ ਨਸ਼ਾ ਤਸਕਰੀ ਨੂੰ ਲੈ ਕੇ ਜਾਂ ਨਸ਼ਾ ਤਸਕਰੀ ਨੂੰ ਕਰਨ ਵਾਲੇ ਲੋਕਾਂ ਨਾਲ ਨੇੜਤਾ ਨੂੰ ਲੈ ਕੇ, ਔਰ ਇਹਦੇ 'ਚ ਇਹਨਾਂ ਨੇ ਜੇਲ੍ਹ ਵੀ ਕੱਟੀ ਹੈ, ਕਈ ਇਨਵੈਸਟੀਗੇਸ਼ਨਾਂ ਵੀ ਹੋਈਆਂ।
ਜੀ। ਜੀ।
ਤਾਂ ਮੈਨੂੰ ਲੱਗਦਾ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ ਔਰ ਪੰਜਾਬ ਦੇ ਲੋਕ ਵੀ ਤਵੱਕੋ ਰੱਖਦੇ ਆ ਭਗਵੰਤ ਮਾਨ ਸਾਹਿਬ ਤੋਂ, ਅਰਵਿੰਦ ਕੇਜਰੀਵਾਲ ਸਾਹਿਬ ਤੋਂ ਕਿ ਜੋ ਜੋ ਅਸੀਂ ਵਾਅਦੇ ਕੀਤੇ ਆ, ਜੋ ਜੋ ਪੰਜਾਬ ਦੀ ਬਰਬਾਦੀ ਲਈ ਜ਼ਿੰਮੇਵਾਰ ਲੋਕ ਹੈ, ਉਹਨਾਂ ਨੂੰ ਕਾਨੂੰਨ ਦੇ ਹਿਸਾਬ ਨਾਲ ਜ਼ਰੂਰ ਸਜ਼ਾ ਹੋਵੇ।
ਜੀ।
ਤੇ ਮਜੀਠੀਆ ਸਾਹਿਬ ਜੇ ਗਲਤ ਨਹੀਂ ਹੈ ਤੇ ਉਹਨਾਂ ਨੂੰ ਡਰਨਾ ਨਹੀਂ ਚਾਹੀਦਾ, ਕਾਨੂੰਨ ਆਪਣਾ ਕੰਮ ਕਰ ਰਿਹਾ ਹੈ।
ਜੀ।
ਔਰ ਮੈਨੂੰ ਲੱਗਦਾ ਕਾਨੂੰਨ ਤੋਂ ਵੱਡਾ ਕੋਈ ਵੀ ਨਹੀਂ, ਚਾਹੇ ਮੰਤਰੀ ਹੈ, ਚਾਹੇ ਮੁੱਖ ਮੰਤਰੀ, ਚਾਹੇ ਆਮ ਸਧਾਰਨ ਬੰਦਾ ਹੈ। ਉਹ ਮੈਨੂੰ ਲੱਗਦਾ ਉਸੇ ਸਿਲਸਿਲੇ 'ਚ ਕਾਰਵਾਈ ਹੋਈ ਹੈ, ਬਾਕੀ ਤੱਥ ਸਾਹਮਣੇ ਆ ਜਾਣਗੇ, ਲੇਕਿਨ ਸੀਰੀਅਸ ਐਲੀਗੇਸ਼ਨ ਰਹੇ ਆ ਉਹਨਾਂ ਤੇ।
ਹਾਂਜੀ ਹਾਂਜੀ। ਕੰਗ ਸਾਹਿਬ, ਲੁਧਿਆਣਾ ਜਿਮਨੀ ਚੋਣ ਬੜੀ ਸ਼ਾਨਦਾਰ ਤੁਸੀਂ ਜਿੱਤੀ ਹੈ, ਆਮ ਆਦਮੀ ਪਾਰਟੀ ਨੇ ਜਿਹੜਾ ਬਹੁਤ ਹੀ ਵੱਡੀ ਲੀਡ ਹਾਸਲ ਕੀਤੀ ਹੈ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ ਪੰਜਾਬ ਦੀਆਂ, ਉਹਨਾਂ 'ਚ ਕਿਵੇਂ ਦੀ ਭੂਮਿਕਾ ਰਹੇਗੀ ਆਮ ਆਦਮੀ ਪਾਰਟੀ ਦੀ?
ਦੇਖੋ, ਪੰਜਾਬ ਦੇ ਲੋਕਾਂ ਨੇ ਜਿਸ ਤਰ੍ਹਾਂ ਮੈਂਡੇਟ ਦਿੱਤਾ ਹੈ, ਖਾਸ ਕਰ ਲੁਧਿਆਣਾ ਵੈਸਟ ਨੇ, ਉਹਦੇ ਨਾਲ ਇੱਕ ਗੱਲ ਦੀ ਤੇ ਥੋੜੀ ਤਸੱਲੀ ਹੈ, ਭਗਵੰਤ ਮਾਨ ਸਾਹਿਬ ਦੀ ਸਰਕਾਰ ਨੂੰ ਹੱਲਾਸ਼ੇਰੀ ਵੀ ਮਿਲੀ ਹੈ।
ਜੀ, ਜੀ। ਜੀ।
ਔਰ ਦੇਖੋ, ਮੈਂ ਨਹੀਂ ਕਹਿੰਦਾ ਵੀ ਅਸੀਂ ਬਹੁਤ ਕੁਝ ਉੱਥੇ ਠੀਕ ਕਰਤਾ, ਲੇਕਿਨ ਜੇ ਪੰਜਾਹ ਹਜ਼ਾਰ ਤੋਂ ਉੱਪਰ ਨੌਕਰੀਆਂ ਦਿੱਤੀਆਂ ਸਰਕਾਰੀ ਤੇ ਮੈਰਿਟ ਤੇ ਦਿੱਤੀਆਂ, ਬਿਜਲੀ ਕੀਤੀ ਹੈ ਤੇ ਸਾਰਿਆਂ ਨੂੰ ਫ੍ਰੀ ਮੋਟਰਾਂ ਤੇ, ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਅਸੀਂ ਕੀਤੀ ਆ, ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਹਰੇਕ ਖੇਤ ਤੱਕ ਨਹਿਰੀ ਪਾਣੀ ਜਾਵੇ ਤਾਂ ਕਿ ਸਾਡਾ ਗਰਾਊਂਡ ਵਾਟਰ ਜਿਹੜਾ ਆ ਉਹ ਬਚਾਇਆ ਜਾ ਸਕੇ।
ਜੀ, ਜੀ, ਜੀ। ਜੀ।
ਹੁਣ ਆਹ ਮੁਲਕਾਂ 'ਚ ਅਸੀਂ ਆਏ ਆ, ਇੱਥੇ ਤੇ ਗਰਾਊਂਡ ਵਾਟਰ ਕੱਢਣ ਦੀ ਕਿਸੇ ਨੂੰ ਪਰਮਿਸ਼ਨ ਨਹੀਂ, ਔਰ ਪੂਰਾ ਰੇਨਿੰਗ ਜਿਹੜਾ ਵਾਟਰ ਹੈ, ਮਤਲਬ ਬਰਸਾਤੀ ਪਾਣੀ ਨਾਲ ਹੀ ਆਪਣਾ ਹੀ ਬਿਹਤਰ ਜ਼ਿੰਦਗੀ ਜੀ ਰਿਹਾ ਔਰ ਬਹੁਤ ਕੋਈ ਕਮੀ ਨਹੀਂ।
ਹਾਂਜੀ। ਹਾਂਜੀ, ਵਰਤਿਆ ਜਾਂਦਾ ਜੀ ਰਹੇ। ਹਾਂਜੀ।
ਸਾਡੇ ਤੋਂ ਤੇ ਬੜੀ ਗੁਰੂ ਮਹਾਰਾਜ ਦੀ ਕਿਰਪਾ ਆ, ਦਰਿਆ ਦੇ ਦਰਿਆ ਵਗ ਰਿਹਾ, ਲਾਗੇ ਨਿਕਲ ਰਿਹਾ, ਅਸੀਂ ਉਹਨੂੰ ਸੰਭਾਲੀਏ ਔਰ ਹਰੇਕ ਖੇਤ ਤੱਕ ਨਹਿਰੀ ਪਾਣੀ ਜਾਵੇ।
ਹਾਂ ਹਾਂਜੀ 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 ਹਾਂਜੀ
ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਆਉਣ ਤੋਂ ਬਾਅਦ ਨਹਿਰੀ ਪਾਣੀ ਦਾ ਇਰੀਗੇਸ਼ਨ ਏਰੀਆ ਬਹੁਤ ਵਧਿਆ, ਉਹਦੇ ਨਾਲ ਲੋਕਾਂ 'ਚ ਇੱਕ ਬਹੁਤ ਵੱਡੀ ਇਸ ਇੱਕ ਤਸੱਲੀ ਆ, ਲੋਕਾਂ ਦਾ ਬਿਜਲੀ ਦਾ, ਜਨਰੇਟਰਾਂ ਦਾ ਖਰਚਾ, ਖੱਜਲ ਖਰਾਬੀ ਬਚੀ ਆ, ਲੜਾਈ ਝਗੜੇ ਪਾਣੀ ਪਿੱਛੇ ਕਤਲ ਹੋ ਜਾਂਦੇ ਆਪਣੇ ਤੇ, ਉਹ ਚੀਜ਼ਾਂ ਘਟੀਆਂ।
ਹਾਂਜੀ। ਹੂੰ ਹਾਂਜੀ।
ਤੋਂ ਸਾਨੂੰ ਇਹ ਤਮਾਮ ਪਰਫਾਰਮੈਂਸ ਜੋ ਹੈ ਉਹ ਤੋਂ ਲੱਗਦਾ ਸਤਾਈ ਵਾਲੇ ਲੋਕ ਮੌਕਾ ਦੇਣਗੇ। ਔਰ ਸਭ ਤੋਂ ਇਸ ਵਿੱਚ ਮੈਂ ਜਿਹੜੀ ਗੱਲ ਜ਼ਰੂਰ ਸਮਝਦਾ, ਪਹਿਲਾਂ ਕੀ ਸੀ ਵੀ ਪਰਚਾ ਕਲਚਰ ਬਹੁਤ ਸੀ ਪੰਜਾਬ 'ਚ, ਹਰੇਕ ਬੰਦੇ ਤੇ ਸੱਤਾਧਾਰੀ ਲੋਕ ਆ ਕੇ ਦੂਜੇ ਬੰਦੇ ਦੇ ਪਿੰਡ 'ਚ ਜਿਹੜਾ ਹੈ ਪਰਚਾ ਕਰਾਉਣਾ, ਆਮ ਸਧਾਰਨ ਬੰਦੇ ਉਹਦੇ 'ਚ ਰਗੜੇ ਜਾਂਦੇ, ਪੁਲਿਸ ਦੀ ਐਕਸਪਲੋਇਟੇਸ਼ਨ ਬਹੁਤ ਵੱਧ ਜਾਂਦੀ ਸੀ।
ਜੀ ਜੀ ਜੀ। ਜੀ।
ਪਰਚਾ ਕਲਚਰ ਵੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਘਟ ਮਤਲਬ ਖਤਮ ਕੀਤਾ, ਕਾਫੀ ਹੱਦ ਤੱਕ ਕੰਟਰੋਲ ਕੀਤਾ, ਮੈਂ ਨਹੀਂ ਕਹਿੰਦਾ ਵੀ, ਲੇਕਿਨ ਬਹੁਤ ਹੱਦ ਤੱਕ।
ਬੰਦ ਹੋਇਆ। ਜੀ।
ਔਰ ਇਹਦੇ ਨਾਲ ਸਾਨੂੰ ਉਮੀਦ ਹੈ ਸਤਾਈ ਸਾਨੂੰ ਲੋਕ ਦੇਣਗੇ ਮੈਂਡੇਟ, ਔਰ ਸਮਾਂ ਤੇ ਚਾਹੀਦਾ, ਜਿਹੜੇ ਹਾਲਾਤਾਂ 'ਚ ਪੰਜਾਬ ਹੈ ਹਜੇ ਇਹਨੂੰ ਗਵਰ ਬਿਹਤਰ ਗਵਰਨੈਂਸ ਦੇਣ ਲਈ ਕਾਫੀ ਸਮਾਂ ਲੱਗੂਗਾ।
ਅਹ ਕੰਗ ਸਾਹਿਬ, ਅਹ ਪੰਜਾਬ ਦੇ ਮਾਝੇ ਮਾਲਵੇ ਦੁਆਬੇ ਚੋਂ ਵੱਡੀ ਗਿਣਤੀ ਲੋਕ ਜਿਹੜੇ ਕੈਨੇਡਾ, ਅਮਰੀਕਾ ਜਾਂ ਹੋਰਨਾਂ ਕੰਟਰੀਆਂ 'ਚ ਵਸੇ ਆ, ਜਿਨ੍ਹਾਂ ਦਾ ਪੰਜਾਬ 'ਚ ਜਦੋਂ ਸਰਕਾਰ ਬਦਲੀ ਹੁੰਦੀ ਆ ਤਾਂ ਉਹਨਾਂ ਦਾ ਵੱਡਾ ਯੋਗਦਾਨ ਰਹਿੰਦਾ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਲਿਆਉਣ 'ਚ ਵੀ ਪ੍ਰਵਾਸੀਆਂ ਦਾ ਵੱਡਾ ਯੋਗਦਾਨ ਰਿਹਾ। ਕੀ ਅਪੀਲ ਕਰਨੀ ਚਾਹੁੰਦੇ ਜੀ ਦੋ ਹਜ਼ਾਰ ਸਤਾਈ ਦੀ ਚੋਣਾਂ ਬਾਰੇ ਪ੍ਰਵਾਸੀਆਂ ਨੂੰ?
ਦੇਖੋ, ਮੈਂ ਐਨ ਆਰ ਆਈਆਂ ਦਾ, ਕਿਉਂਕਿ ਆਮ ਆਦਮੀ ਪਾਰਟੀ ਨੂੰ ਬਣਾਉਣ